ਬਸਪਾ ਆਗੂਆਂ ਵੱਲੋਂ ਲੁਧਿਆਣਾ DC ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਤੇ ਤਾਮਿਲਨਾਡੂ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਤਾਮਿਲਨਾਡੂ ਵਿੱਚ ਬਸਪਾ ਯੂਨਿਟ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਇਸ ਦੀ ਸਖਤ ਨਿੰਦਾ ਕੀਤੀ ਹੈ। ਉੱਥੇ ਇਸ ਹੱਤਿਆਕਾਂਡ ਦੀ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਗੱਲ ਕਹੀ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਮੈਂ ਬਲਵਿੰਦਰ ਜੱਸੀ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਅੱਜ ਅਸੀਂ ਨਵੀਂ ਕਚਹਿਰੀ ਮਾਨਯੋਗ DC ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਰਾਸ਼ਟਰਪਤੀ ਨੂੰ ਭੇਜਣ ਵਾਸਤੇ। ਤਾਮਿਲਨਾਡੂ ਦੇ ਅੰਦਰ ਪਿਛਲੇ ਦਿਨੀ ਇੱਕ ਬਹੁਤ ਵੱਡਾ ਕਾਂਡ ਹੋਇਆ। ਸਾਡੇ ਸਟੇਟ ਦੇ ਜਿਹੜੇ ਬਹੁਜਨ ਸਮਾਜ ਪਾਰਟੀ, ਜਿਹੜੀ ਦੇਸ਼ ਦੀ ਨੈਸ਼ਨਲ ਪਾਰਟੀ ਆ, ਉਹਦੇ ਤਾਮਿਲਨਾਡੂ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਐਡਵੋਕੇਟ ਸਾਹਿਬ ਆਰਮਸਟਰਾਂਗ ਜੀ, ਉਹਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਔਰ ਅਸੀਂ ਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਵਿਰੋਧ ਕਰਦੇ ਹਾਂ ਔਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕੀਤਾ ਜਾਵੇ ਔਰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ। ਲਾ ਐਂਡ ਆਰਡਰ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕੇਂਦਰ ਸਰਕਾਰ ਨੂੰ ਇਸ ਤੇ ਫੋਕਸ ਕਰਨਾ ਚਾਹੀਦਾ, ਕਿਉਂਕਿ ਲਾ ਐਂਡ ਆਰਡਰ ਜਿਹੜਾ ਹੈਗਾ ਕਿਤੇ ਵੀ ਜਿਹੜਾ ਹੈਗਾ ਉਹ ਨਹੀਂ ਲਾਗੂ ਹੋ ਰਿਹਾ। ਦੇਸ਼ ਦੇ ਅੰਦਰ, ਯੂਪੀ ਦੇ ਅੰਦਰ ਖਾਸ ਤੌਰ ਤੇ ਭੈਣ ਕੁਮਾਰੀ ਮਾਇਆਵਤੀ ਜੀ ਨੇ 4 ਵਾਰ ਮੁੱਖ ਮੰਤਰੀ ਰਹੇ, 1 ਲੱਖ ਗੁੰਡਾ ਜੇਲ੍ਹ 'ਚ ਬੰਦ ਕੀਤਾ, 1.5 ਲੱਖ ਗੁੰਡਾ ਜਿਹੜਾ ਸੀ ਛੱਡ ਕੇ ਭੱਜ ਗਿਆ। ਇਹਨੂੰ ਕਹਿੰਦੇ ਆ ਰਾਜ। ਇਸ ਕਰਕੇ ਲਾ ਐਂਡ ਆਰਡਰ ਨੂੰ ਧਿਆਨ 'ਚ ਰੱਖਿਆ ਜਾਵੇ। ਜੇ ਅਗਰ ਮੋਦੀ ਤੋਂ ਸਰਕਾਰ ਨਹੀਂ ਚੱਲਦੀ ਤਾਂ ਉਹਨੂੰ ਜਿਹੜੀ ਕੁਰਸੀ ਛੱਡ ਦੇਣੀ ਚਾਹੀਦੀ ਆ। ਇੰਨੀਆਂ ਹੀ ਬੇਨਤੀਆਂ। ਜੈ ਭੀਮ, ਜੈ ਭਾਰਤ।
ਜਿਹੜਾ ਤੁਸੀਂ ਅੰਦਰ ਮੰਗ ਪੱਤਰ ਦਿੱਤਾ ਗਿਆ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਦੇਖੋ, DC ਸਾਹਿਬ ਨੇ ਇਹੀ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਤੁਸੀਂ ਮੰਗ ਪੱਤਰ ਸਾਡੇ ਥਰੂ ਰਾਸ਼ਟਰਪਤੀ ਸਾਹਿਬ ਨੂੰ ਭੇਜ ਰਹੇ ਹੋ, ਉਹਦੇ ਵਿੱਚ ਅਸੀਂ ਮੰਗ ਰੱਖੀ ਆ ਕਿ ਸੀਬੀਆਈ ਜਾਂਚ ਕਰਵਾ ਕੇ ਇਸ ਕਤਲकांड ਦੀ ਜਿਹੜੀ ਹੈਗੀ ਆ ਸਹੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੈਗੀ, ਸਖਤ ਤੋਂ ਸਖਤ ਸਜ਼ਾ ਉਹ ਦਿੱਤੀ ਜਾਵੇ। ਔਰ DC ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਅਸੀਂ ਇਸ ਲੈਟਰ ਦੇ ਰਾਹੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਜਿਹੜਾ ਹੈਗਾ ਤੁਹਾਡੇ ਇਸ ਮੰਗ ਪੱਤਰ ਨੂੰ ਭੇਜ ਕੇ ਜਿਹੜਾ ਹੈਗਾ ਤੁਹਾਡੀਆਂ ਭਾਵਨਾਵਾਂ ਨੂੰ ਜਿਹੜਾ ਹੈਗਾ ਉਹ ਠੀਕ ਤਰੀਕੇ ਨਾਲ ਜਿਹੜਾ ਹੈ ਕੰਮ ਕਰਵਾਇਆ ਜਾਏਗਾ।
ਦਵਿੰਦਰ ਸਿੰਘ ਰਾਮਗੜੀਆ, ਜੈ ਭੀਮ, ਜੈ ਭਾਰਤ।
ਸਰ, ਅੱਜ ਆਏ ਹੋ, ਮੰਗ ਪੱਤਰ ਸੌਂਪਿਆ?
ਅਸੀਂ ਅੱਜ DC ਸਾਹਿਬ ਨੂੰ ਮੰਗ ਪੱਤਰ ਸੌਂਪਿਆ। ਲੁਧਿਆਣਾ ਦੇ ਸਾਰੇ ਸਾਡੇ ਸਾਥੀਆਂ ਨੇ ਉਹ ਮਿਲ ਕੇ ਇਹ ਜੋ ਮੰਗ ਪੱਤਰ ਦਿੱਤਾ ਕਿ ਸਾਰੇ ਦੇਸ਼ ਦੇ ਵਿੱਚ ਜਿਹੜਾ ਮਨੋਵਾਦੀ ਰਾਜ ਚੱਲ ਰਿਹਾ ਹੈ, ਸਾਡੇ ਪ੍ਰਧਾਨ ਨੂੰ ਗੋਲੀਆਂ ਨਾਲ ਛਲਨੀ ਕੀਤਾ ਹੈ, ਉਹਦਾ ਅਸੀਂ ਸਾਰਿਆਂ ਤੋਂ ਇਹਦੀ ਜਾਂਚ ਪੜਤਾਲ ਚਾਹੁੰਦੇ ਹਾਂ। ਇਹਦਾ ਠੀਕ ਤੋਂ ਠੀਕ ਇਹਦਾ ਰਿਜ਼ਲਟ ਦਿੱਤਾ ਜਾਵੇ ਔਰ ਸਾਨੂੰ ਬਣਦਾ ਹੱਕ ਦਿੱਤਾ ਜਾਵੇ ਔਰ ਸਾਡੇ ਜਿਹੜੇ ਅੱਗੇ ਆਉਣ ਵਾਲੇ ਭਾਈਚਾਰੇ ਆ, ਜਿਹੜੇ ਸਾਡੇ ਪ੍ਰਧਾਨਾਂ, ਉਹਨਾਂ ਦੀ ਸੁਰੱਖਿਆ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਪਰਗਨ ਬਿਲਗਾ, ਬਸਪਾ ਆਗੂ, ਪੰਜਾਬ।
ਸਰ, ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅੱਜ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ DC ਦਫ਼ਤਰਾਂ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਨਿਕੰਮੀ ਸਰਕਾਰ ਦੇ ਖਿਲਾਫ ਮੈਮੋਰੰਡਮ ਦੇਣ ਆਏ ਹਾਂ। ਤਾਮਿਲਨਾਡੂ ਦਾ ਬਹੁਜਨ ਸਮਾਜ ਪਾਰਟੀ ਦਾ ਸਟੇਟ ਪ੍ਰਧਾਨ, ਜਿਹਦੀ ਤਾਮਿਲਨਾਡੂ ਦੇ ਵਿੱਚ ਗੁੰਡਿਆਂ ਨੇ ਹੱਤਿਆ ਕਰ ਦਿੱਤੀ, ਜਿਹੜੀ ਸਰਕਾਰ ਉੱਥੇ ਕਾਂਗਰਸ ਨਾਲ ਸਾਂਝੀ ਸਰਕਾਰ ਆ, ਨਰਿੰਦਰ ਮੋਦੀ ਦੀ ਸੈਂਟਰ ਦੇ ਵਿੱਚ ਸਰਕਾਰ ਆ, ਇਹ ਜਿਹੜੀ ਮਨੂਵਾਦੀ ਸਰਕਾਰਾਂ ਆ, ਦੇਸ਼ ਦੇ ਅੰਦਰ ਫਿਰਕਾ ਪ੍ਰਸਤੀ, ਗੁੰਡਾਗਰਦੀ, ਠੇਕੇਦਾਰੀ ਸਿਸਟਮ, ਗਰੀਬ ਗਰੀਬ ਤੋਂ ਰੋਟੀ ਖੋਹਣ ਵਾਲੇ ਕੰਮ ਕਰ ਰਹੇ ਆ। ਡੰਡੇ ਨਾਲ, ਗੋਲੀ ਨਾਲ, ਜਿਉਂ ਕਿਉਂ ਡਰਾ ਕੇ ਦੇਸ਼ ਦੇ ਅੰਦਰ ਰਾਜ ਕਰ ਰਹੇ ਆ। ਇਹ ਰਾਜ ਸਾਨੂੰ ਬਰਦਾਸ਼ਤ ਨਹੀਂ। ਇਸ ਕਰਕੇ ਅੱਜ ਅਸੀਂ ਰਾਸ਼ਟਰਪਤੀ ਦੇ ਨਾਂ ਬਹੁਜਨ ਸਮਾਜ ਪਾਰਟੀ ਵੱਲੋਂ ਲੁਧਿਆਣੇ DC ਦਫ਼ਤਰ ਆ ਕੇ ਸਾਰੇ ਹੀ ਪਾਰਟੀ ਸਾਥੀਆਂ ਨੇ ਸਰਕਾਰ ਦਾ ਸਖਤ ਵਿਰੋਧ ਕਰਕੇ ਮੈਮੋਰੰਡਮ ਦਿੱਤਾ। ਸੋ ਆਸ ਕਰਦੇ ਹਾਂ ਵੀ ਇੱਦਾਂ ਦੀਆਂ ਸਰਕਾਰਾਂ ਨੂੰ, ਭ੍ਰਿਸ਼ਟ ਸਰਕਾਰਾਂ ਨੂੰ ਜਿਹੜਾ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਇਆ ਜਾਵੇ। ਸੋ ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ।
ਮੰਗ ਪੱਤਰ ਦੇ ਵਿੱਚ ਹੋਰ ਕੀ ਕੀ ਮੰਗਾਂ ਨੇ ਤੁਹਾਡੀਆਂ?
ਮੰਗ ਪੱਤਰ ਦੇ ਵਿੱਚ ਇਹੀ ਮੰਗਾਂ ਆ, ਅਮਨ ਔਰ ਅਮਾਨ ਦੀ ਸਰਕਾਰ ਹੋਵੇ, ਦੇਸ਼ ਦੇ ਅੰਦਰ ਮੁਫਤ ਪੜ੍ਹਾਈ, ਮੁਫਤ ਦਵਾਈ ਹੋਵੇ, ਦੇਸ਼ ਦੇ ਅੰਦਰ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਦਾ ਰਾਜ ਹੋਵੇ, ਜਿਹੜਾ ਦੇਸ਼ ਦੇ ਅੰਦਰ ਠੇਕੇਦਾਰੀ ਭ੍ਰਿਸ਼ਟਾਚਾਰ ਆ ਇਹ ਬੰਦ ਹੋਵੇ, ਨਸ਼ਾਖੋਰੀ, ਦਲਾਲੀ, ਠੇਕੇਦਾਰੀ, ਹੋਰ ਤਾਂ ਹੋਰ ਇਸ ਦੇਸ਼ ਦੀ ਪੁਲਿਸ ਜਿਹੜੀ ਦੇਸ਼ ਦੇ ਅੰਦਰ ਜਿਹੜੀ ਫੌਜ ਆ, ਆਰਮੀ ਆ, ਜੋ ਕੁਝ ਵੀ ਆ, ਉਹ 4 ਸਾਲ ਦੀ ਭਰਤੀ ਕਰ ਰਹੇ ਆ। ਇਹ ਵੀ ਅਡਾਨੀ ਔਰ ਅੰਬਾਨੀਆਂ ਦੀ ਅੱਗੋਂ ਤੋਂ ਫੌਜ ਬਣ ਰਹੀ ਆ, ਤਾਂ ਕਿ ਇਹ ਮਨੂਵਾਦੀਆਂ ਦੀ ਇਹ ਚਾਲ ਸਾਨੂੰ ਬਰਦਾਸ਼ਤ ਨਹੀਂ। ਸੋ ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ।